ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸਾਡੇ ਮਿੱਤਰ ਦਾ ਹੈਗਾ ਲਾਸਟ ਦਿਨ ਪੰਜਾਬ ਦੇ ਵਿੱਚ ਤੇ ਕੱਲ੍ਹ ਨੂੰ ਇਹਨੇ ਦੁਬਾਰੇ ਚੱਲਣਾ ਕਨੇਡਾ ਤੇ ਤੜਕੇ ਨੂੰ ਚੜਾਉਣ ਵੀ ਜਾਵਾਂਗੇ। ਤੇ ਹੁਣ ਇਹਦਾ ਅਸੀਂ ਟਰੈਕਟਰ ਦੇ ਉੱਤੇ ਰਾਈਡ ਕਰਾਉਣਾ ਹੈ, ਇਹਦੀ ਟਰੈਕਟਰ ਦੇ ਉੱਤੇ ਰਾਈਡਿੰਗ ਲੈਣ ਆਇਆ ਸੀ ਤੇ ਅੱਡੇ ਤੱਕ ਜਾਵਾਂਗੇ ਅਸੀਂ ਗੇੜਾ ਦੇਣ। ਤੇ ਜਿੱਦਣ ਇਹ ਆਇਆ, ਕਿਉਂਕਿ ਪਿੰਡ ਦੇ ਵਿੱਚ ਮਾਹੌਲ ਠੀਕ ਨਹੀਂ ਸੀ, ਅਸੀਂ ਪਹਿਲਾਂ ਟਰੈਕਟਰ ਕੱਢਿਆ ਨਹੀਂ ਸੀਗਾ ਤੇ ਅੱਜ ਅਸੀਂ ਇਹਦਾ ਗੇੜਾ ਦਵਾਉਣਾ ਟਰੈਕਟਰ ਦੇ ਉੱਤੇ ਤੇ ਇਹਦਾ ਮਨ ਖੁਸ਼ ਕਰਕੇ ਤੋਰਨਾ ਪੂਰਾ। ਤੇ ਤੜਕੇ ਨੂੰ ਛੱਡ ਕੇ ਵੀ ਆਵਾਂਗੇ ਅਸੀਂ, ਏਅਰਪੋਰਟ ਤੇ ਨਹੀਂ ਜਾਂਦੇ ਇਹਨੂੰ, ਬਸ ਧਨੌਲੇ ਤੱਕ ਹੀ ਆਏ ਪਾਸ ਆਉਂਦਾ। ਧਨੌਲੇ ਤੋਂ ਨੂੰ ਚੜਾਵਾਂਗੇ ਅਸੀਂ ਦੁਬਾਰੇ ਦਿੱਲੀ ਵਾਲੀ ਬੱਸ ਸਿੱਧੀ ਇੰਡੋ ਕੈਨੇਡੀਅਨ ਤੇ, ਤੇ ਉਹ ਤੇ ਜਾਊ ਇਹ ਕੱਲ੍ਹ ਨੂੰ। ਤੇ ਹੁਣ ਅਸੀਂ ਅੱਡੇ ਤੱਕ ਇਹਦਾ ਗੇੜਾ ਦਵਾ ਦਈਏ ਵੀ ਇਹਦਾ ਚਿੱਤ ਖੁਸ਼ ਕਰ ਦਈਏ ਮੁੰਡੇ ਦਾ ਵੀ ਉਸ ਤੋਂ ਬਾਅਦ ਐ ਨਹੀਂ ਪਤਾ ਦੋ ਸਾਲਾਂ ਬਾਅਦ ਆਵੇ, ਸਾਲ ਬਾਅਦ ਆਵੇ, ਤੇ ਵੀ ਫਿਰ ਟਰੈਕਟਰ ਨੂੰ ਮਿਸ ਨਾ ਬਾਹਲਾ ਕਰੇ। ਤੇ ਹੁਣ ਚੱਲੇ ਅਸੀਂ ਅੱਡੇ ਤੇ। ਲਓ ਜੀ, ਤੇ ਅਸੀਂ ਅੱਡੇ ਤੱਕ ਗੇੜਾ ਲਾ ਜਾਂਦਾ। ਉਹ ਮਗਰ ਰਹਿ ਗਿਆ ਸਾਡੇ ਪਿੰਡ ਦਾ ਅੱਡਾ ਜਿੱਥੇ ਲਾਈਟਾਂ ਚੱਲ ਰਹੀਆਂ ਨੇਗੀਆਂ ਤੇ ਡਰਾਈਵ ਕਰ ਰਿਹਾ ਦਰਦੀਪ ਸਿੰਘ। ਹੁਣ ਚੱਲਿਆ ਘਰ ਨੂੰ ਦੁਬਾਰੇ। ਕਿੱਦਾਂ ਫੀਲ ਹੋ ਰਿਹਾ ਜੀ? ਬੇਸ ਪੂਰੀ ਆ, ਓਕੇ ਰਿਪੋਰਟ ਜਮਾ ਤੇ ਤੜਕੇ ਨੂੰ ਛੱਡਣ ਜਾਵਾਂਗੇ ਅਸੀਂ ਧਨੌਲੇ ਏਅਰਪੋਰਟ ਤੇ।
ਬਹੁਤ ਪੂਰੀ ਜਮਾ।
ਦੀਪਕ ਢਾਬੇ ਜਾਊ ਨਾ ਬਸ, ਤੜਕੇ ਨੂੰ ਦੀਪਕ ਢਾਬੇ ਕੋਲੇ ਛੱਡ ਕੇ ਆਵਾਂਗੇ ਜੀ। ਤੇ ਆਪਾਂ ਆਪਦੇ ਵਾਲੀ ਗੱਡੀ ਲੈ ਕੇ ਚੱਲਾਂਗੇ। ਆਪਾਂ ਦੋਨੇ ਚੱਲਾਂਗੇ?
ਮਗਰ ਗਿਆ
ਨਹੀਂ, ਆਪਾਂ ਦੋਨੇ ਚੱਲਾਂਗੇ ਤੜਕੇ।
ਡੈਡੀ ਵੀ ਜਾਊ।
ਅੱਛਾ, ਅਸੀਂ ਤਿੰਨ ਜਣੇ ਜਾਵਾਂਗੇ, ਇੱਕ ਤਾਂ ਡੈਡੀ ਇਹਨਾਂ ਦੇ ਤੇ ਮੈਂ ਤੇ ਦਰਦੀ ਬਸ। ਬਾਕੀ ਦੇਖ ਲੈ ਮੌਕੇ ਤੇ, ਜੇ ਇਹਦੀ ਮੰਮੀ ਨੇ ਵੀ ਨਾਲ ਜਾਣਾ ਹੋਇਆ ਤਾਂ ਲੈ ਚੱਲਾਂਗੇ, ਕੋਈ ਚੱਕਰ ਨਹੀਂਗਾ। ਤੇ ਪਿੰਡ 'ਚ ਐਂਟਰ ਹੋ ਗਏ ਅਸੀਂ। ਇੱਧਰ ਆ ਗਿਆ ਆਪਣੇ ਬਾਈਆਂ ਦਾ ਘਰ, ਗੁਰਦੀਪ ਹੋਣੀਆਂ ਦਾ। ਤੇ ਇਸ ਤੋਂ ਬਾਅਦ ਸਾਡਾ ਜੀ ਜਾ ਘੱਟ ਲੱਗੂਗਾ ਕਿਉਂਕਿ ਸਾਡਾ ਮਿੱਤਰ ਚੱਲ ਜੂ ਬਾਹਰੇ ਛੱਡ ਕੇ ਸਾਨੂੰ।
ਕੋਈ ਨਾ।
ਕੱਲ ਆਕੜ ਗਿਆ ਸੀ ਇਹ ਮੇਰੇ ਨਾਲ, ਕੱਲ ਗੁੱਸੇ ਹੋ ਗਿਆ ਸੀ ਬੰਦਾ ਸਾਡੇ ਨਾਲ, ਅੱਜ ਮੰਨ ਗਿਆ ਟਰੈਕਟਰ ਤੇ ਗੇੜਾ ਦੇ ਕੇ। ਇੰਨਾ ਤਾਂ ਚਲੋ ਚੱਲਦਾ ਹੀ ਰਹਿਣਾਗਾ। ਤੇ ਧੁੰਦ ਵੀ ਵਧੀਆ ਪੈ ਰਹੀ ਅੱਜ। ਤਕਰੀਬਨ ਟਾਈਮ ਨੌ ਵਜਣ ਵਾਲੇ ਹੋ ਗਏ,
ਸਾਢੇ ਅੱਠ ਹੋਏ ਨੇ।
ਸਾਢੇ ਅੱਠ ਹੋ ਗਏ, ਸਾਢੇ ਅੱਠ ਟਾਈਮ ਹੋ ਗਿਆ ਜੀ।
ਹਾਂ,
ਰੋਟੀ ਪਾਣੀ ਵੀ ਖਾਂਦੇ ਆ ਹੁਣ ਦਰਦੀਪ ਕੇ ਘਰੇ ਜਾ ਕੇ। ਮੈਂ ਰੋਟੀ ਨਹੀਂ ਖਾਧੀ ਬਾਈ।
ਫਿਰ ਖਾ ਲਈ, ਮੈਂ ਕੀ ਰੋਕਿਆ।
ਹਾਂ, ਚੱਲ ਜਾਣ ਦੇ ਤਾਂ ਹੌਲੀ। ਲਓ ਜੀ, ਤੇ ਪਹੁੰਚ ਗਏ ਜੀ ਅਸੀਂ ਘਰੇ। ਹੁਣ ਖਾਣਾ ਰੋਟੀ। ਉਹ ਬੜਾ ਤਿਆਰੀ ਇਹਦੀ ਵੀ ਹੋ ਗਈ ਸਾਰੀ, ਟੈਚੀ ਵਗੈਰਾ ਪੈਕ ਕਰੇ ਪਏ ਨੇ ਤੇ ਤੜਕੇ ਜਾਵਾਂਗੇ ਇਹਨੂੰ ਚੜਾਉਣ। ਹੁਣ ਖਾਣੇ ਰੋਟੀਆਂ।
ਲਓ ਜੀ, ਅੱਜ ਚੱਲਿਆ ਮੁੰਡਾ ਕੈਨੇਡਾ ਦੁਬਾਰੇ।
ਜਿਉਂਦਾ ਵਸਦਾ ਰਹੇ, ਪਰਮਾਤਮਾ ਤੈਨੂੰ ਚੜ੍ਹਦੀਆਂ ਕਲਾ ਰੱਖੇ, ਦੋਨੋਂ ਦੋਸਤਾਂ ਦੋਸਤਾਂ ਨਾਲ ਵਧੀਆ ਪਿਆਰ ਬਣਦਾ ਰਹੇ। ਪੰਦਰਾਂ ਦਿਨਾਂ ਖਾਤਰ ਆਇਆ ਸੀ ਸਾਡਾ ਬੇਟਾ ਭਾਈ ਇਹ। ਅੱਜ ਸੋਲ੍ਹਵਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ। ਅੱਜ ਇਹ ਚੱਲੇ ਆ ਕੈਨੇਡਾ ਵਾਸਤੇ, ਦਿਨ ਮਿਲ ਗਿਆ ਸਾਨੂੰ ਬਹੁਤ।
ਚਲੋ ਜੀ, ਚੱਲਦੇ ਹਾਂ ਹੁਣ ਦਰਦੀਪ ਨੂੰ ਛੱਡਣ ਆਪਾਂ, ਤੇ ਪਹਿਲਾਂ ਚੱਲਾਂਗੇ ਦਰਦੀਪ ਦੇ ਘਰੇ। ਆਪਾਂ ਗੱਡੀ ਲੈ ਕੇ ਚੱਲਦੇ ਉਹਦੇ ਘਰ ਨੂੰ। ਲਓ ਜੀ, ਤੇ ਧਰ ਤੇ ਟੈਚੀ ਡੱਗੀ 'ਚ ਦਰਦੀਪ ਦਾ, ਇੱਕ ਗੱਡੀ ਉਹ ਲਾਤੀ, ਉਹ ਦ- ਇੱਕ ਬ- ਇੱਕ ਹੀ ਤਰ੍ਹਾਂ।
ਹਾਂ, ਇੱਕੋ ਦੂਜੀ ਗੱਡੀ 'ਚ ਇੱਕ ਇੱਕ
ਉਸ ਟਿਕ ਜੂ। ਟਿਕ ਗਿਆ। ਚੱਲਿਆ ਮੁੰਡਾ ਕੈਨੇਡਾ ਨੂੰ ਦੁਬਾਰੇ। ਨਾ ਆਂਟੀ, ਅੱਜ ਫੇਰ ਰੋਣ ਲੱਗੇ ਤੁਸੀਂ। ਹੋਰ ਲੈ ਲੈ ਲੈ। ਮੇਰੇ ਮੁੜ ਤਾਂ ਲੈ। ਗੱਡੀ 'ਚ ਬਹਿ ਕੇ ਕਰਨਾ ਤੇਰਾ।
ਗੱਡੀ ਦਾ ਖਾਲੀ ਖੜੀ ਆ। ਗੱਡੀਆਂ ਨਾ
ਕੋਈ ਨਾ।
ਚੰਗਾ ਯਾਰ।
ਚੰਗਾ ਜੱਸੀ, ਫਿਰ ਮੈਂ ਵੀ ਚੱਲਿਆ।
ਚੰਗਾ ਬਾਈ।
ਠੀਕ ਹੈ। ਹੁਣ ਮੈਂ ਫੋਟੋ ਖਿੱਚ ਲਾਂ।
ਸਾਲਾ ਮੂਵੀ ਵਾਲਾ ਲੱਗਿਆ ਜੱਸੀ ਸਟੂਡੀਓ।
ਹਾਂ, ਆ ਸੀਸਾ ਖੋਲ ਲੈਂਦੇ ਆ। ਚੱਲ ਐਂ ਕਰ ਲਾ, ਲੈ ਸਾਗਣ ਕਰ ਦੇ। ਲੈ ਬੇਬੇ, ਤੇਰੀ ਫੋਟੋ ਖਿੱਚਾਂ। ਇੱਧਰ ਖੜ ਸਿੱਧੀ ਐ। ਆਏ ਹਾਏ, ਹੋ ਗਈ ਬੇਬੇ। ਪਾ ਦੇ ਪਾਣੀ।
ਛੇਤੀ ਛੇਤੀ ਛੇਤੀ।
ਕਿੱਟ ਰੱਖ ਲਈ ਦੂਜੀ ਲੈਪਟਾਪ ਵਾਲੀ ਕਿੱਟ ਰੱਖ ਲਈ।
ਓਏ ਲੈਪਟਾਪ ਨਾ ਨਾ, ਓਏ ਨਾਲ ਹੀ ਰੱਖ ਕੋਲੇ।
ਨਾਲ ਰੱਖੋ ਤੇ ਅੱਜ ਜੋੜਾ ਸੱਜੀ ਇਹਨੂੰ ਦਊਂ ਜੋਨੀ ਨੂੰ।
ਮੈਨੂੰ ਵੀ ਹੋਰ ਦਿੰਦੇ ਹੁੰਦੇ ਨੇ ਇਹ ਬਾਈ।
ਮੈਂ ਰੱਖਤਾ ਹੁਣ ਡਰਾਈਵਰ ਤੂੰ ਉਹਦਾ ਬਣਾ ਤੇ ਚਲਾ ਆਈ ਹੈ ਹੋਰ ਡਰਾਈਵਰ।
ਵਾਹਿਗੁਰੂ।
ਜੇ ਹੋਰ ਖਾਣੇ ਨੂੰ ਹੋਰ ਫੜਾ ਦਿੰਦੇ।
ਨਾ ਬਸ ਬਸ, ਕੋਈ ਨਹੀਂ। ਲਓ ਜੀ, ਤੇ ਚੱਲੇ ਉਹਨੂੰ ਛੱਡਣ ਦਰਦੀਪ ਸਿੰਘ ਨੂੰ। ਹੋਰ ਨੀਂਦ ਘਰ ਹੋਈ ਗਈ ਜਾਂਦੀ ਆ।
ਲਓ ਜੀ, ਤੇ ਚੱਲਿਆ ਛੱਡਣ ਦਰਦੀਪ ਨੂੰ, ਤੇ ਉਹ ਸਾਹਮਣੇ ਜਾਂਦੀ ਇੱਕ ਗੱਡੀ। ਤੇ ਹੁਣ ਚੜਾਵਾਂਗੇ ਇਹਨੂੰ ਅਸੀਂ ਧਨੌਲੇ ਤੋਂ, ਉਹ ਜਿਹੜੀ ਦੂਸਰੀ ਇੰਡੋ ਕੈਨੇਡੀਅਨ ਬੱਸ ਆਊਗੀ ਉਹ ਤੇ ਚੜਾ ਦਾਂਗੇ, ਕਿਉਂਕਿ ਨਹੀਂ ਤੇ ਏਅਰਪੋਰਟ ਤੇ ਛੱਡ ਕੇ ਆਉਣਾ ਸੀ। ਤੇ ਸਾਨੂੰ ਥੋੜਾ ਜਿਹਾ ਕੰਮ ਆ ਕੱਲ ਨੂੰ, ਇੱਕ ਤਾਂ ਪਿੰਡ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਆਪਣੇ ਗੁਆਂਢ 'ਚ ਉਹਨਾਂ ਦੇ ਘਰੇ, ਤੇ ਤਾਂ ਕਰਕੇ ਥੋੜਾ ਜਿਹਾ ਟਾਈਮ ਲੱਗਣਾ। ਨਹੀਂ ਇੱਕ ਅੱਜ ਆਥਣੇ ਵੀ ਥੋੜਾ ਜਿਹਾ ਕੰਮ ਆ, ਨਹੀਂ ਪਤਾ ਸਪਰੇਅ ਵਗੈਰਾ ਕਰੀਏ ਖੇਤ। ਨਹੀਂ ਉਹਨੂੰ ਜੇ ਆਹ ਕੰਮ ਨਾ ਹੁੰਦੇ ਦੋ, ਫਿਰ ਆਪਾਂ ਨੂੰ ਏਅਰਪੋਰਟ ਤੱਕ ਵੀ ਛੱਡ ਕੇ ਆਉਂਦੇ। ਤੇ ਬਾਕੀ ਏਅਰਪੋਰਟ ਵਾਲਾ ਥੋੜਾ ਜਿਹਾ ਮਹਿੰਗਾ ਹੀ ਪੈ ਜਾਂਦਾ ਗਾ, ਗੱਡੀ ਸੱਤ ਹਜ਼ਾਰ 'ਚ ਹੁੰਦੀ ਹੈਗੀ, ਸੱਤ ਹਜ਼ਾਰ ਪਝੱਤਰ ਸੌ ਵੀ ਲੈ ਲੈਂਦੇ ਨੇ ਵਿੱਚ। ਤੇ ਤਾਂ ਕਰਕੇ ਆਪਾਂ ਨੂੰ ਉਹ ਇੰਡੋ ਕੈਨੇਡੀਅਨ ਦੋ ਹਜ਼ਾਰ ਰੁਪਏ ਲੈਂਦੀ ਹੈਗੀ ਧਨੌਲੇ ਤੋਂ ਦਿੱਲੀ ਤੱਕ ਦਾ। ਸੋ ਤਾਂ ਕਰਕੇ ਆਪਾਂ ਇਹ ਬਜਟ 'ਚ ਵੀ ਇਹ ਆਪਣੇ। ਲਓ ਜੀ, ਤੇ ਪਹੁੰਚ ਗਏ ਸੀ ਅਸੀਂ ਦੀਪਕ ਢਾਬੇ ਤੇ। ਤੇ ਦਰਦੀਪ ਕਹਿੰਦਾ ਮੈਂ ਕਿਤਾਬ ਲੈ ਕੇ ਜਾਣੀ ਇੱਕ, ਲੈ ਕੇ ਤਾਂ ਕਿਹੜੀ ਜਾਊ ਸਾਨੂੰ ਪਤਾ ਹੈ। ਤੇ
ਓਏ ਆ ਦੋ ਸੌ ਵੀਹ ਕਰੀ, ਤੈਨੂੰ ਮੈਂ ਦਿੰਦਾ ਕੈਸ਼।
ਹੈ ਕਿਉਂ?
ਦੋ ਸੌ ਵੀਹ ਕਰੀ ਗੂਗਲ ਪੇ ਕਰਦੇ ਯਾਰ ਮੈਂ।
ਉਹ ਖੜੇ ਨੇ ਜੀ ਸਾਰੇ, ਕਰ ਰਹੇ ਨੇ ਗੱਲਾਂ ਬਾਤਾਂ। ਲੈ
ਆਉਣ ਵਾਲੀ
ਚੱਲ ਵਧੀਆ ਪੁੱਤ, ਅੱਜ ਜਾਨਾ, ਅੱਜ ਸਟੇਟਸ ਪਾ ਦਾਂਗੇ, ਲੋਕ ਕਹਿੰਦੇ ਹਾਏ ਮੁੰਡਾ ਆ ਗਿਆ, ਹਾਏ ਮੁੰਡਾ ਆ ਗਿਆ, ਕਿਉਂ ਆ ਗਿਆ?
ਰਿਪੋਰਟ ਕੈਂਸਲ ਕਰਤਾ ਗਾ ਮੈਂ।
ਮੇਰੀ ਤਾਂ ਲੜਾਈ ਹੋ ਗਈ। ਉਹ ਸਾਡੇ ਪ੍ਰਾਹੁਣੇ ਤੈਨੂੰ ਆਈ ਸਾਰੇ ਬਾਹਰ ਆ।
ਉਹਦੇ ਨਾਲ ਦੀ ਬੱਸ ਆਊ ਜਿਹੜੀ ਉਹ ਸਾਹਮਣੇ ਖੜੀ ਹੈਗੀ, ਤੇ ਉਹਤੇ ਜਾਊ ਮੁੰਡਾ।
ਲੋਕਾਂ ਨੂੰ ਕਹਿੰਦੇ ਨਹੀਂ ਪਤਾ ਨਹੀਂ ਕਿਉਂ ਆ ਗਿਆ ਨਹੀਂ।
ਲਓ ਜੀ, ਤੇ ਚੱਲਿਆ ਸਾਡਾ ਮੁੰਡਾ, ਉਹ ਆ ਗਈ ਬੱਸ। ਮੈਂ ਤਾਂ ਆਪ ਚੱਲਿਆ।
ਤੂੰ ਵੀ ਲੱਗ ਜਾ। ਓਕੇ ਚੰਗਾ, ਓਕੇ ਵੀਰੇ, ਬਾਏ। ਚੰਗਾ, ਓਕੇ।
ਚੰਗਾ ਜੀ, ਆਇਆ ਆਇਆ।
ਉਹਦਾ ਫੋਨ ਨੂੰ ਦੇਤਾ ਸੀ।
ਫੋਨ ਫੜਾਤਾ ਉਹਦਾ।
ਹੁਣ ਦਾ ਹੈਗਾ ਉਹਦੇ ਕੋਲ।
ਨਾ ਰੋਣਾ ਨਹੀਂ। ਉਧਰ ਹੀ ਗਿਆ ਬਾਈ। ਹੁਣ ਆਪਾਂ ਵੀ ਚਲੋ ਆਪਦੇ ਆਪਦੇ ਘਰੀ ਚਲੋ। ਲਓ ਜੀ, ਤੇ ਦਰਦੀਪ ਨੂੰ ਆਪਾਂ ਚੜਾ ਜਾਂਦਾ ਤੇ ਉਹ ਚੱਲ ਗਿਆ, ਤੇ ਅਸੀਂ ਵੀ ਆਪਦਾ ਚਾਹ ਪਾਣੀ ਪੀ ਕੇ ਢਾਬੇ ਦੇ ਉੱਤੇ ਪਕੌੜੇ ਜਿਹੇ ਖਾ ਲਏ ਸੀਗੇ, ਤੇ ਹੁਣ ਚੱਲਿਆ ਸੀ ਘਰ ਨੂੰ। ਤੇ ਇੱਧਰ ਆ ਗਈ ਦਰਦੀਪ ਕੀ ਦੁਕਾਨ, ਇੱਧਰ ਉਹ zora chahal ਵਾਲੀ ਇਹਨਾਂ ਦੀ ਦੁਕਾਨ ਆ ਗਈ। ਡੈਕ ਵਗੈਰਾ ਦਾ ਕੰਮ ਕਰਦੇ ਨੇ, ਮਿਊਜ਼ਿਕ ਸਿਸਟਮ ਲਾਉਣ ਦਾ ਟਰੈਕਟਰਾਂ ਤੇ ਗੱਡੀਆਂ ਤੇ। ਤੇ ਹੁਣ ਚੱਲੇ ਆਪਾਂ ਦੁਬਾਰੇ ਘਰ ਨੂੰ। ਉਹ ਬੈਠੀ ਆ ਦਰਦੀਪ ਦੀ ਦਾਦੀ ਮਗਰ। ਲਓ ਜੀ, ਤੇ ਦਰਦੀਪ ਨੂੰ ਆਪਾਂ ਚੜਾ ਜਾਂਦਾ ਤੇ ਉਹ ਵੀ ਭਵਾਨੀਗੜ੍ਹ ਤੋਂ, ਸੱਚ ਭਵਾਨੀਗੜ੍ਹ ਨਹੀਂ, ਸੰਗਰੂਰ ਤੋਂ ਪਾਤੜਾਂ ਰੋਡ ਤੇ ਚੜ੍ਹ ਗਿਆ ਸੀਗਾ ਕਿ ਕਾਫੀ ਬਾਟ ਉਹ ਜ਼ਿਆਦਾ ਭੱਜਦੀ ਆ ਥੋੜ੍ਹੀ ਜਿਹੀ। ਤੇ ਉਸ ਤੋਂ ਬਾਅਦ ਅਸੀਂ ਚਾਹ ਪਾਣੀ ਪੀਤਾ, ਉੱਥੇ ਟਾਈਮ ਲੱਗ ਗਿਆ। ਤੇ ਹੁਣ ਆਪਾਂ ਹੀ ਪਿੰਡ ਪਹੁੰਚ ਗਏ ਤੇ ਅੱਜ ਸ਼ਾਮ ਨੂੰ ਚੱਲਾਂਗੇ ਆਪਾਂ ਅਖੰਡ ਪਾਠ ਸਾਹਿਬ ਤੇ। ਆਪਣੇ ਗੁਆਂਢ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਗਿਆ ਅੱਜ, ਤੇ ਦਿਖਾਵਾਂ ਤੁਹਾਨੂੰ ਸਾਰਾ ਕੁਝ ਬਲੌਗ ਦੇ ਵਿੱਚ। ਤੇ ਹੁਣ ਆਪਾਂ ਘਰੇ ਪਹੁੰਚ ਗਏ ਆਂਗੇ, ਤੇ ਅਖੰਡ ਪਾਠ ਸਾਹਿਬ ਵਾਲਾ ਆਪਾਂ ਬਲੌਗ ਅਲੱਗ ਤੋਂ ਬਣਾਵਾਂਗੇ ਦੂਸਰਾ। ਇਹ ਬਲੌਗ ਦੀ ਆਪਾਂ ਕਰਦੇ ਇੱਥੇ ਸਮਾਪਤੀ। ਮਿਲਦੇ ਆਪਾਂ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਹੁਣ ਵਿਦ ਨਿਊ ਕੰਟੈਂਟ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। ਤੇ ਪਹੁੰਚ ਗਏ ਆਪਾਂ ਆਪਣੇ ਘਰੇ। ਆ ਇੱਧਰ ਪਾਰਕ ਆ ਗਿਆ, ਬਸ ਪਾਰਕ ਦੇ ਨਾਲ ਆਪਣਾ ਘਰ ਆ ਗਿਆ, ਤੁਹਾਨੂੰ ਪਤਾ। ਓਕੇ ਜੀ, ਧੰਨਵਾਦ ਜੀ।